ਹਾਣਾ ਖੇੜੀ ਨੌਥ ਸਿੰਘ ਦੀ ਪੁਲਿਸ ਨੇ ਤਿੰਨ ਵਿਅਕਤੀਆਂ ਨੂੰ 6 ਲੱਖ ਕੈਸ਼ ਅਤੇ ਹਥਿਆਰਾਂ ਸਣੇ ਕਾਬੂ ਕੀਤਾ ਹੈ। ਇਹ ਗ੍ਰਿਫਤਾਰੀ ਪਿਛਲੇ ਦਿਨਾਂ ਚ ਹੋਈ ਲੁੱਟ ਦੇ ਮਾਮਲੇ ਚ ਹੋਈ ਹੈ। ਮੁਲਜ਼ਮਾਨੇ ਪੀੜਤ ਨੂੰ ਜ਼ਖਮੀ ਕਰਕੇ ਲੁੱਟ ਕੀਤੀ ਸੀ। ਰਾਤ ਨੂੰ ਐਲ ਐਨ ਟੀ ਕੰਪਨੀ ਚ ਲੜਕਾ ਇੱਕ ਗੌਤਮ ਕੰਮ ਕਰਦਾ ਸੀਗਾ। ਉਹ ਸ਼ਾਮ ਨੂੰ ਜਿਹੜੀ ਪੇਮੈਂਟ ਇਕੱਠੀ ਹੁੰਦੀ ਸੀ ਲੈ ਕੇ ਉਹ ਨੰਗਲਾ ਪਿੰਡ ਆਪਣੇ ਚਲੇ ਜਾਂਦਾ ਸੀ ਤੇ ਮਾਰਨਿੰਗ ਚ ਉਹ ਬੈਂਕੇ ਜਮਾ ਕਰਾਉਂਦਾ ਸੀ। ਜੀ। ਉਹ ਰੂਟੀਨ ਸੀ ਉਹਦਾ ਤੇ 10 ਤਰੀਕ ਰਾਤ ਨੂੰ ਉਹ ਪੇਮੈਂਟ ਲੈ ਕੇ ਜਿਹੜਾ ਹੈ ਉਹ ਚੱਲੇ ਜਾ ਰਹੇ ਸੀਗਾ ਮੋਟਰਸਾਈਕਲ ਤੇ ਤੇ ਦੋ ਬੰਦਿਆਂ ਨੇ ਉਹਦੇ ਸਿਰ 'ਚ ਦੱਤਰ ਤੇ بیسਬਾਲ ਮਾਰ ਕੇ ਉਹਦੇ ਕੋਲੋਂ ਉਹ ਜਿਹੜਾ ਬੈਗ ਸੀ ਕੈਸ਼ ਵਾਲਾ ਉਹ ਖੋ ਕੇ ਤੇ ਭੱਜ ਗਏ ਅਸੀਂ ਕੇਸ ਰਜਿਸਟਰਡ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ ਦੌਰਾਨ ਇਨਵੈਸਟੀਗੇਸ਼ਨ ਐਸ ਐਚਓ ਸਾਹਿਬ ਖੇੜੀ ਨੌਦ ਸਿੰਘ ਤੇ ਏ ਐਸ ਆਈ ਸਾਹਿਬ ਨਾਲ ਟੀਮ ਬਣਾ ਕੇ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇੱਕ ਮਲਕੀਤ ਸਿੰਘ ਕੀਤੂ ਨਾਮ ਦਾ ਮੁੰਡਾ ਜਿਹੜਾ ਹੈ ਉਹ ਪਹਿਲਾਂ ਇਥੇ ਐਲ ਐਨ ਡੀ ਚ ਕੰਮ ਕਰਦਾ ਸੀ ਉਹ ਛੱਡ ਕੇ ਚਲੇ ਗਿਆ ਸੀ ਉਹਨੇ ਇਹ ਸਾਰੀ ਪਲੈਨਿੰਗ ਕਰਕੇ ਇਹ ਵਰਦਾਤ ਕੀਤੀ ਏ ਇਹਨੇ ਆਪਣੇ ਨਾਲ ਇੱਕ ਸਤਨਾਮ ਸਿੰਘ ਤੇ ਇੱਕ ਦਵਿੰਦਰ ਸਿੰਘ ਦੋ ਮੁੰਡੇ ਸੀ ਇਹ ਵੀ ਫਰੋਜਪੁਰ ਦੇ ਆ ਇਹ ਤਿੰਨੋਂ ਜਣੇ ਇੱਕ ਮੋਟਰਸਾਈਕਲ ਤੇ ਆਏ ਆ ਕੇ ਇਹਨਾਂ ਨੇ ਵਰਦਾਤ ਕੀਤੀ ਇਹ ਮਲਕੀਤ ਆਪ ਸਾਈਡ ਤੇ ਹੋ ਗਿਆ ਕਿਉਂਕਿ ਇਹਨੂੰ ਪਤਾ ਸੀ ਵੀ ਸ਼ਾਇਦ ਨਾ ਆਈਡੈਂਟੀਫਾਈ ਹੋ ਜਾਊਗਾ ਨਾਲ ਦੇ ਬੰਦਿਆਂ ਨੇ ਦੋਨੋਂ ਨੇ ਵਾਰਦਾਤ ਕੀਤੀ ਏ ਤੇ ਇਹ ਮਲਕੀਤ ਬਾਸੇ ਚ ਬੈਠ ਕੇ ਵਾਪਸ ਚਲੇ ਗਏ। ਉਹ ਦੋਨੋਂ ਮੁੰਡੇ ਬੈਗ ਲੈ ਕੇ ਬਾਈ ਮੋਟਰਸਾਈਕਲ ਵਾਪਸ ਪਹੁੰਚ ਗਏ ਫਰੋਜਪੁਰ ਉੱਥੇ ਜਾ ਕੇ ਇਹਨਾਂ ਨੇ ਆਪਸ ਵਿੱਚ ਪੈਸੇ ਡਿਵਾਈਡ ਕਰ ਲਏ। ਉਹਦੇ ਵਿੱਚੋਂ ਜਿਹੜੀ ਤਕਰੀਬਨ 8,51,000 ਰੁਪਏ ਉਹਨਾਂ ਨੇ ਸਾਨੂੰ ਐਵੀਡੈਂਸ ਦਿੱਤੀ ਵੀ ਸਾਡੇ ਜਿਹੜੇ ਖੋਏ ਸੀ। ਵੈਸੇ ਉਹ ਤਕਰੀਬਨ 9 ਲੱਖ ਕਹਿੰਦੇ ਸੀ ਲੇਕਿਨ ਜੋ ਉਹਨਾਂ ਨੇ ਰਿਕਾਰਡ ਦਿੱਤਾ ਉਹ 8,51 ਦਾ ਸੀ। ਉਹਦੇ ਵਿੱਚੋਂ ਅਸੀਂ 6 ਲੱਖ ਕੈਸ਼ ਜਿਹੜਾ ਰਿਕਵਰ ਕਰ ਲਿਆ ਇਹਨਾਂ ਕੋਲ ਕਿੰਨਾ ਕੋਲੋਂ ਤੇ 17000 ਰੁਪਏ ਦਾ ਇਹਨੇ ਸਤਨਾਮ ਨੇ ਇੱਕ ਮੋਬਾਈਲ ਖਰੀਦਿਆ ਸੀ ਉੱਥੇ ਆਈਫੋਨ ਐਕਸ ਆਰ ਉਹ ਜਿਹੜਾ ਉਹ ਰਿਕਵਰ ਕਰ ਲਿਆ ਇੱਕ ਦਾਫਰ ਪਲੱਸ ਜਿਹੜਾ ਇੱਕ ਬੇਸਵਾਲ ਜਿਹਦੇ ਨਾਲ ਇਹਨਾਂ ਨੇ ਵਾਰਤਾਤ ਕੀਤੀ ਸੀ ਉਹ ਰਿਕਵਰ ਕਰ ਲਿਆ ਤੇ ਜਿਹੜਾ ਇਹ ਦਵਿੰਦਰ ਸਿੰਘ ਹੈ ਬਾਕੀ ਪੈਸੇ ਇਹਨੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ ਸਤਨਾਮ ਸੌਰੀ ਹਾਂ ਸਤਨਾਮ ਨੇ ਸਤਨਾਮ ਸੋਰੀ ਸਤਨਾਮ ਸਿੰਘ ਨੇ ਜਿਹੜੇ ਪੈਸੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ ਤੇ ਉਹ ਅਸੀਂ ਰੇਡ ਕੀਤੀ ਸੀ ਉਹ ਘਰ ਨੂੰ ਤਾਲਾ ਲਾ ਕੇ ਜਿਹੜਾ ਉਹ ਭੱਜੇ ਹੋਏ ਆ ਉਹ ਮੋਟਰਸਾਈਕਲ ਤੇ ਜਿਹੜੇ ਬਾਕੀ ਪੈਸੇ ਆ ਉਹ ਸਤਨਾਮ ਸਿੰਘ ਦੇ ਫਾਦਰ ਕੋਲ ਹੈਗੇ ਅਗਰ ਉਹ ਰਿਕਵਰੀ ਹੋ ਜਾਂਦੀ ਹੈ ਤੇ ਬੈਲਨਗੋੜ ਨਹੀਂ ਤਾਂ ਅਸੀਂ ਉਹਨੂੰ ਨਾਮਜ਼ਦ ਕਰਕੇ ਦੋਸ਼ੀ ਕਿਉਂਕਿ ਚੋਰੀ ਦਾ ਸਮਾਨ ਰੱਖਣਾ ਵੀ ਜੁਰਮ ਹੈ ਤੇ ਜਿਹੜਾ ਖੋਹ ਹੋਈ ਹੈ ਉਹਦੇ ਚ ਜਿਹੜਾ ਮੋਟਰਸਾਈਕਲ ਯੂਜ਼ ਕੀਤਾ ਉਹ ਵੀ ਉਹਦੇ ਕੋਲ ਹੈ ਤੇ ਅਸੀਂ ਉਹਨੂੰ ਨਾਮਿਨੇਟ ਕਰਕੇ ਤੇ ਉਹਨੂੰ ਵੀ ਅਰੈਸਟ ਪਾਵਾਂਗੇ ਤੇ ਇਹ ਜਿਹੜੀ ਕਿੜੀ ਨਾਉ ਸਿੰਘ ਦੀ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਕਿਉਂਕਿ ਬਿਲਕੁਲ ਬਲਾਈਂਡ ਇਹ ਰਾਤ ਦੀ ਵਾਰਦਾਤ ਸੀ ਉਹਦੇ ਵਿੱਚੋਂ ਤਕਰੀਬਨ ਅਸੀਂ 70% ਦੇ ਕਰੀਬ ਰਿਕਵਰੀ ਕਰ ਚੁੱਕੇ ਹਾਂ ਤੇ ਵਾਰਦਾਤ ਇਹ ਕਿਸ ਜਗ੍ਹਾ ਤੇ ਹੋਈ ਸੀ ਜੀ ਕਿੜੀ ਤੇ ਇੱਥੋਂ ਮੰਗਲਾ ਨੂੰ ਜਾਂਦੇ ਜਦੋਂ ਖੇੜੀ ਤੋਂ 10 ਤਰੀਕ ਰਾਤ ਨੂੰ ਇਹ ਬੰਦਾ ਜਿਹੜਾ ਮੇਨ ਅਕਿਊਜ਼ਡ ਸੀ ਇਹ ਬੰਦਾ ਉਹਦੇ ਨਾਲ ਕਿਵੇਂ ਸਾਰੇ ਜੁੜਦੀਆਂ ਸੀ ਬੰਦੇ ਨਾਲ ਜਿਹਦੀ ਪੈਸੇ ਸੀ ਜਿਹਦੀ ਕਨੈਕਟ ਇਹ ਦੋਨੋਂ ਉੱਥੇ ਪਹਿਲਾਂ ਉਹ ਇਹ ਮੁੰਡਾ ਜਿਹੜਾ ਮਲਕੀਤ ਕੀਤੀ ਹੈ ਇਹ ਉੱਥੇ ਕੰਮ ਕਰਦਾ ਰਿਹਾ ਐਲਐਨਟੀ ਚ ਪਹਿਲਾਂ ਕਲੈਕਸ਼ਨ ਦਾ ਉਦੋਂ ਬਾਅਦ ਚ ਛੱਡ ਕੇ ਚਲੇ ਗਿਆ ਇਹਨੂੰ ਪਤਾ ਸੀ ਵੀ ਉਹ ਬੰਦਾ ਜਿਹੜਾ ਹੈ ਰਾਤ ਨੂੰ ਪੇਮੈਂਟ ਲੈ ਕੇ ਜੇ ਜੇ ਲੇਟ ਹੋ ਗਏ ਮੰਨ ਲਓ ਤੇ ਉਹ ਬੈਂਕ ਤਾਂ ਬੰਦ ਹੋ ਜਾਂਦਾ ਤੇ ਉਹ ਜਿਹੜੀ ਉਹ ਤੋਂ ਬਾਅਦ ਦੀ ਪੇਮੈਂਟ ਹੈ ਲੇਟ ਆਵਰਸ ਦੀ ਉਹ ਘਰੇ ਲੈ ਕੇ ਜਾਂਦਾ ਇਹਨੂੰ ਪਤਾ ਸੀ ਅੱਛਾ ਸਰ ਇਹਨੇ ਐਲਐਨਟੀ ਕੀ ਹੈ ਜੀ ਫਾਈਨੈਂਸ ਕੰਪਨੀ ਕੀ ਹੈ ਜੀ ਹਾਂ ਜੀ ਐਲਐਨਟੀ ਫਾਈਨੈਂਸ ਹੈ ਇਹ ਮਤਲਬ ਕਿਸ਼ਤਾਂ ਇਕੱਠੀਆਂ ਜਿੱਦਾਂ ਕਰੀ ਆਪਾਂ ਵੀ ਪੇਮੈਂਟ ਦੇਤੀ ਉਹ ਤੋਂ ਬਾਅਦ ਪੈਸੇ ਇਕੱਠੇ ਕਰਨੇ ਉਹਦੇ ਲਈ ਬੰਦੇ ਉਹਨਾਂ ਨੇ ਰੱਖੇ ਸੀ ਇਹ ਵੀ ਜਿਹੜਾ ਮਲਕੀਤ ਵੀ ਇਹ ਵੀ ਪੇਮੈਂਟ ਇਕੱਠੀ ਕਰਦਾ ਹੁੰਦਾ ਸੀ ਪਹਿਲਾਂ ਇੱਥੇ ਮੰਡੀ ਚ ਦਫ਼ਤਰ ਰਹਿੰਦਾ ਹੁੰਦਾ ਸੀ ਹਾਂ ਜੀ ਕਮਾਣੋ ਦਫ਼ਤਰ ਇਹਨਾਂ ਤੋਂ ਪਹਿਲਾਂ ਕਿਸੇ ਦੇ ਮੁਕੱਦਮਾ ਤਾਂ ਨਹੀਂ ਕਿਸੇ ਤਰ੍ਹਾਂ ਨਹੀਂ ਜੀ ਫਿਲਹਾਲ ਨਹੀਂ ਇਹੋ ਜੀ ਕੋਈ ਗੱਲਬਾਤ ਹੈ ਨਾ ਕ੍ਰਿਮੀਨਲ ਰਿਕਾਰਡ ਨਹੀਂ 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 ਉਹਨਾਂ ਰਿਕਵਰ ਕਰਨ ਤੋਂ ਕਿਹੜੀ ਚੀਜ਼ ਰਹਿ ਗਈ ਜੀ ਪੈਸੇ ਹੁਣ ਸਿਰਫ ਇੱਕ ਮੋਟਰਸਾਈਕਲ ਰਹਿ ਗਿਆ ਤੇ ਜਿਹੜੀ ਬਕਾਇਆ ਪੇਮੈਂਟ ਹੈ ਉਹ ਰਹਿ ਗਈ ਮਨਸਾ ਕੀ ਸੀਗੀ ਜੀ ਲੁੱਟ ਕਰਨ ਦੀ ਉਹਨਾਂ ਦੀ ਬਸ ਪੈਸੇ ਚਾਹੀਦੇ ਸੀ ਉਹ ਤੇ ਇਹਨੇ ਮਲਕੀਤ ਨੇ ਉਹਨਾਂ ਨੂੰ ਕਿਹਾ ਵੀ ਆਪਾਂ ਹਿੱਸਾ ਪਾਲਾਂਗੇ ਜੋ ਵੀ ਮਿਲੂਗਾ ਉਹ ਹਿੱਸੇ ਪਾਲਾਂਗੇ ਜੀ ਇਹਨਾਂ ਨੇ ਤੇ ਉਹਦੇ ਵਿੱਚੋਂ ਬਾਕੀਆਂ ਤੋਂ ਤਕਰੀਬਨ ਸਾਰੀ ਮਲਕੀਤ ਤੋਂ ਵੀ ਤੇ ਇਹਨਾਂ ਤੋਂ ਰਿਕਵਰੀ ਹੋ ਗਈ ਹੈ ਸਤਨਾਮ ਦੇ ਜਿਹੜੇ ਖਾਦਫ ਹੈ ਉਹ ਪੈਸੇ ਕਾਸ ਜਿਹੜਾ ਉਹ ਮੋਟਰਸਾਈਕਲ ਹੈ ਉਹ ਨਾਲ ਤੋਂ ਰਿਕਵਰ ਕਰਨਾ ਚਾਹੁੰਦਾ ਇਹਦੇ ਵਿੱਚ ਕੋਈ ਡੈਕਟਡ ਤਾਂ ਨਹੀਂ ਹੈ ਜੀ ਨਹੀਂ